ਵੋਟ ਕਿਹਨੂੰ ਪਾਉਣੀ? ਕੋਈ ਵੀ ਚੱਜ ਦੀ ਸਰਕਾਰ ਹੈਗੀ ਹੈ, ਪਹਿਲਾਂ ਦੱਸੋ। ਸਾਰੇ ਦੇ ਆਪੋ ਆਪਣੇ ਜਦੋਂ ਕੰਮ ਹੁੰਦਾ ਉਦੋਂ ਵੋਟਾਂ ਲੈਣ ਲਈ ਆ ਜਾਂਦੇ, ਜਦੋਂ ਸਾਨੂੰ ਕੰਮ ਪੈਂਦਾ ਉਦੋਂ ਕੋਈ ਨਹੀਂ ਅੱਗੇ ਖੜਦਾ।
ਵੇਖਾਂਗੇ ਜਦੋਂ ਜਿਹੜਾ ਆ ਗਿਆ ਦਿਮਾਗ 'ਚ ਪਾ ਦਾਂਗੇ, ਲੇਕਿਨ ਗਲਤ ਵੋਟ ਨਹੀਂ ਪਾਣੀ, ਇਹ ਗੱਲ ਜ਼ਰੂਰੀ।
ਆਪਾਂ ਮਿਹਨਤ ਕਰਕੇ ਖਾਈਦੀ, ਆਪਾਂ ਨੂੰ ਕਿਸੇ ਲੀਡਰ ਨਾਲ ਕੋਈ ਲੈਣਾ ਦੇਣਾ ਨਹੀਂ।
ਐਤਕੀ ਕਿਹਨੂੰ ਪਾਣੀ ਫਿਰ?
ਕਾਂਗਰਸ, ਕਾਂਗਰਸ।
ਕਾਂਗਰਸ ਨੂੰ? ਕਾਂਗਰਸ ਵਧੀਆ।
ਵੋਟ ਅੰਮ੍ਰਿਤਪਾਲ ਅੰਮ੍ਰਿਤਪਾਲ ਨੂੰ ਪਾਉਣੀ ਹੈ।
ਕਿਹਨੂੰ?
ਅੰਮ੍ਰਿਤਪਾਲ ਨੂੰ।
ਕਿਉਂ?
ਕਿਉਂ? ਉਹ ਚੰਗਾ ਕਰਦਾ ਪਿਆ।
ਕਿਹਨੂੰ ਪਾਣੀ ਹੈ ਤੇ ਵੋਟਾਂ ਤੇ ਆ ਗਈਆਂ?
ਆਮ ਪਾਰਟੀ।
ਆਮ ਪਾਰਟੀ ਨੂੰ?
ਹਾਂਜੀ।
ਕਾਰਨ?
ਕਾਰਨ ਠੀਕ ਹੈ, ਬਿੱਲ ਬੁੱਲ ਮਾਫ ਹੈ ਹਾਲੇ ਤੱਕ ਤੇ।
ਕਿਹਨੂੰ ਵੋਟ ਪਾਣੀ ਹੈ?
ਆਮ ਪਾਰਟੀ।
ਆਮ ਪਾਰਟੀ ਨੂੰ।
ਸਾਡੀ ਗੁਰਜੀਤ ਔਜਲੇ ਨੂੰ।
ਹਾਂਜੀ।
ਕਾਂਗਰਸ ਨੂੰ ਪੱਕੀ ਆ ਗੁਰਜੀਤ ਔਜਲਾ।
ਜੀ ਭਾਜੀ, ਇਲੈਕਸ਼ਨ ਆ ਗਏ, ਫਿਰ ਕਿਹਨੂੰ ਵੋਟ ਪਾਣੀ ਜੇ ਐਤਕੀ?
ਮਹਾਰਾਜ ਜਿਹਨੂੰ ਮੋਦੀ ਨੂੰ ਪਾ ਦਾਂਗੇ, ਹੋਰ ਕਿਹਨੂੰ ਪਾਉਣੀ?
ਜੀ ਭਾਈ ਸਾਹਿਬ, ਫਿਰ ਵੋਟ ਆ ਗਈ ਹੈ, ਕਿਹਨੂੰ ਵੋਟ ਪਾਓਗੇ ਐਤਕੀ?
ਅਕਾਲੀਆਂ ਨੂੰ ਭਾਈ।
ਹਾਂਜੀ।
ਅਕਾਲੀਆਂ ਨੂੰ ਭਾਈ।
ਭਾਜੀ, ਵੋਟਾਂ ਆ ਗਈ, ਕਿਹਨੂੰ ਵੋਟ ਪਾਣੀ ਜੀ?
ਕਿਸੇ ਨੂੰ ਨਹੀਂ।
ਅੰਮ੍ਰਿਤਸਰ ਦੇ ਹਲਕਾ ਪੂਰਬੀ ਚ ਖਲੋਤੇ ਹਾਂ ਤਾਂ ਨਵਜੋਤ ਸਿੰਘ ਸਿੱਧੂ, ਬਿਕਰਮ ਮਜੀਠੀਆ ਇਸ ਹਲਕੇ ਤੋਂ ਖਲੋ ਚੁੱਕੇ ਨੇ, ਲੇਕਿਨ ਹੁਣ ਇੱਥੇ ਐਮਐਲਏ ਜੀਵਨਜੋਤ ਕੌਰ ਨੇ ਆਮ ਆਦਮੀ ਪਾਰਟੀ ਦੇ। ਤਾਂ ਅੱਜ ਅਸੀਂ ਹਲਕਾ East ਦੇ ਲੋਕਾਂ ਦੇ ਦਿਲ ਦੀ ਗੱਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਹਰਮਨ ਪਿਆਰਾ ਨੇਤਾ ਕੌਣ ਹੈ। ਤਾਂ ਬਾਜ਼ਾਰ 'ਚ ਖੜੇ ਹਾਂ, ਲੋਕ ਕੁਝ ਖਾਣ ਪੀਣ ਵਾਸਤੇ ਵੀ ਆਏ ਨੇ। ਹਾਂਜੀ ਭਾਜੀ, ਫਿਰ ਕਿੱਧਰ ਅੱਜਕੱਲ ਕਿਹਦੀ ਵੋਟ ਬਣਦੀ ਹੈ? ਕੌਣ ਪਸੰਦ ਹੈ ਜੀ, ਲੀਡਰ ਕਿਹੜਾ ਪਸੰਦ ਹੈ?
ਸਾਰੇ ਲੀਡਰ ਸਹੀ ਹੈਗੇ।
ਸਾਰੇ ਲੀਡਰ ਸਹੀ ਹੈ ਜੀ। ਤਾਂ ਕੁਝ ਹੋਰ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਫਿਰ ਕੌਣ ਪਸੰਦ ਹੈ ਜੀ ਲੀਡਰ ਐਤਕੀ?
ਜਿਹੜੇ ਮਰਜ਼ੀ ਆ ਜਾਣ ਜੀ।
ਹਾਂਜੀ।
ਜਿਹੜੇ ਮਰਜ਼ੀ ਆ ਜਾਣ।
ਬਸ ਕੰਮ ਹੋਣਾ ਚਾਹੀਦਾ।
ਹਾਂਜੀ।
ਰੋਡ ਕਿੰਨੇ ਟੁੱਟੇ ਖਰਾਬ ਹੈ, ਸਾਰੇ ਸਹੀ ਹੋਣੇ ਚਾਹੀਦੇ ਆ।
ਕਿਹਨੂੰ ਵੋਟ ਪਾਣੀ ਫਿਰ ਐਤਕੀ?
ਵੋਟ ਦੇਖੋ, ਇਹ ਤੇ ਕੋਈ ਮਨ ਨਹੀਂ ਜੇ।
ਪਾਣੀ ਹੈ ਕਿ ਨਹੀਂ?
ਪਾਵਾਂਗੇ ਜੀ, ਪਾਣੀ ਜ਼ਰੂਰ ਹੈ, ਪਰ ਇਹ ਦੇਖਦੇ ਕੀ ਪ੍ਰੋਸੀਜਰ ਚੱਲਦਾ ਪਿਆ।
ਨਹੀਂ, ਫਿਰ ਵੀ ਚਾਰ ਲੀਡਰ ਹੈ, ਕਿਹੜਾ ਵਧੀਆ ਲੱਗਦਾ ਤੁਹਾਨੂੰ?
ਇਹ ਤੇ ਨਹੀਂ ਕੁਝ ਕਹਿ ਸਕਦੇ ਆਪਾਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਹਾਲੇ ਨਹੀਂ ਕੁਝ ਕਹਿ ਸਕਦੇ। ਤਾਂ ਕੁਝ ਹੋਰ ਲੋਕ ਨੇ। ਹਾਂਜੀ ਭਾਜੀ, ਫਿਰ ਕੌਣ ਪਸੰਦ ਆ ਜੀ ਲੀਡਰ ਐਤਕੀ? ਚਾਰ ਲੀਡਰ ਨੇ ਅੰਮ੍ਰਿਤਸਰ ਦੇ ਵਿੱਚ ਖਾਸ ਕਰਕੇ, ਕੀ ਕਹੋਗੇ?
ਅਜੇ ਤੇ ਕੋਈ ਡਿਸਾਈਡ ਨਹੀਂ ਪੱਕਾ। ਹਾਂਜੀ।
ਵੋਟ ਪਾਣੀ ਹੈ ਨਾ?
ਹਾਂਜੀ, ਪਾਵਾਂਗੇ।
ਪਰ ਫਿਰ ਵੀ ਕਾਂਗਰਸ, ਅਕਾਲੀ ਦਲ, ਭਾਜਪਾ ਤੇ ਨਾਲ ਆਮ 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 ਪਾਰਟੀ ਹੈ।
ਵੇਖੋ, ਵੋਟਾਂ ਲੱਗੇ ਸਾਰੇ ਕੰਮ ਕਰਦੇ ਹੁੰਦੇ, ਜਿਹੜਾ ਕੰਮ ਕਰ ਲੂ ਉਹਨੂੰ ਪਾ ਲਾਂਗੇ।
ਤੁਹਾਨੂੰ ਵੈਸੇ ਵੋਟ ਪਾਣੀ ਹੈ ਨਾ?
ਹਾਂਜੀ, ਪਾਣੀ ਪਾਣੀ।
ਪਰ ਦੱਸਣਾ ਨਹੀਂ ਹਲੇ।
ਹਾਂਜੀ ਹਾਂਜੀ।
ਤਾਂ ਬਿਲਕੁਲ ਚੰਗੀ ਗੱਲ ਹੈ, ਦੱਸਣਾ ਨਹੀਂ ਹੈ ਜੀ। ਇਹ ਵੀ ਇੱਕ ਚੰਗੀ ਚੀਜ਼ ਇਸ ਵਾਰ ਸਰਵੇ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ ਕਿ ਕੁਝ ਹੋਰ ਨੌਜਵਾਨ ਨੇ। ਤਾਂ ਬਾਈ ਜੀ, ਫਿਰ ਕਿਹਨੂੰ ਕੌਣ ਪਸੰਦ ਹੈ ਜੀ ਤੁਹਾਨੂੰ ਹਲਕੇ 'ਚ?
ਭਾਜੀ, ਪਸੰਦ ਆ ਇਦਾਂ ਹੀ ਆ, ਵੇਖੋ ਕੰਮ ਕੋਈ ਹੋਣ ਚਾਹੀਦੇ। ਚਲੋ ਆਈ ਵੀ ਆ ਸਰਕਾਰ ਜਿਹੜੀ ਆਈ, ਇਹਨਾਂ ਨੇ ਥੋੜੇ ਬਹੁਤੇ ਕੀਤੇ, ਬਾਕੀ ਹੁਣ ਤੁਹਾਨੂੰ ਪਤਾ ਹੀ।
ਕਿਹਨੂੰ ਵੋਟ, ਕਿਹੜਾ ਲੀਡਰ ਪਸੰਦ ਹੈ?
ਲੀਡਰ ਤੇ ਹੁਣ ਕੋਈ ਨਹੀਂ, ਆਪਾਂ ਭਾਜੀ ਵੇਖੋ ਆਪਣੇ ਕੰਮਕਾਰ ਚ ਰੁੱਝੇ ਜਾਂ ਸਾਨੂੰ ਹਾਂ, ਵੋਟ ਪਾਣੀ ਆ, ਵੇਖਾਂਗੇ ਜਦੋਂ ਜਿਹੜਾ ਆ ਗਿਆ ਦਿਮਾਗ 'ਚ ਪਾ ਦਾਂਗੇ, ਲੇਕਿਨ ਗਲਤ ਵੋਟ ਨਹੀਂ ਪਾਣੀ, ਇਹ ਗੱਲ ਜ਼ਰੂਰ।
ਵੋਟ ਤੇ ਪਾਣੀ ਹੈ ਨਾ? ਤਾਂ ਬਿਲਕੁਲ ਚੰਗੀ ਗੱਲ ਆ, ਗਲਤ ਵੋਟ ਵੇਸਟ ਨਹੀਂ ਹੋਏਗੀ।
ਵੋਟ ਵੇਸਟ ਨਹੀਂ ਹੋਏਗੀ।
ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ?
ਵੋਟ ਕਿਹਨੂੰ ਪਾਉਣੀ? ਕੋਈ ਵੀ ਚੱਜ ਦੀ ਸਰਕਾਰ ਹੈਗੀ ਜੇ ਪਹਿਲਾਂ ਦੱਸੋ।
ਹੂੰ
ਸਾਰੇ ਦੇ ਆਪੋ ਆਪਣੇ ਜਦੋਂ ਕੰਮ ਹੁੰਦਾ ਉਦੋਂ ਵੋਟਾਂ ਲੈਣ ਲਈ ਆ ਜਾਂਦੇ, ਜਦੋਂ ਸਾਨੂੰ ਕੰਮ ਪੈਂਦਾ ਉਦੋਂ ਕੋਈ ਨਹੀਂ ਅੱਗੇ ਖੜਦਾ।
ਹੂੰ
ਤੁਸੀਂ ਸ- ਦੱਸੋ, ਔਜਲਾ ਸਾਹਿਬ ਹੀ ਇੰਨਾ ਚਿਰ ਤਾਂ ਉਹਨਾਂ ਨੇ ਵੋਟਾਂ ਮੰਗੀਆਂ, ਆਪਾਂ ਦਿੱਤੀਆਂ ਸਾਰਿਆਂ ਨੇ, ਕੀ ਕੀਤਾ ਅਜੇ ਤੱਕ? ਕੁਛ ਨਹੀਂ ਕੀਤਾ।
ਤੇ ਬਾਕੀ ਪਾਰਟੀਆਂ?
ਮੇਰੀ ਗੱਲ ਸੁਣੋ, ਆਮ ਆਦਮੀ ਰਹੀ, ਉਹ ਡਾਕਟਰ ਜਸਵੀਰ ਆ ਆਪਣੇ ਉਧਰ ਦਾ ਯੂਨੀਵਰਸਿਟੀ।
ਜੀ ਜੀ
ਕੀ ਗੱਲ ਆਪਾਂ ਕਿਸੇ ਨੂੰ ਵੋਟ ਪਾ ਦਈਏ? ਕੀ ਗੱਲ ਸਾਡੇ ਘਰ ਆਟੇ ਪਾ ਕੇ ਜਾਂਦੇ? ਆਪਾਂ ਆਪਣਾ ਕਮਾਉਂਦੇ, ਆਪਣਾ ਖਾਂਦੇ ਆ। ਜੇ ਸਰਕਾਰ ਰਹੀ ਉਤਲੀ, ਚਲੋ ਜਿਹਦੀ ਵੀ ਸਰਕਾਰ ਆਊਗੀ, ਜੇ ਸਰਕਾਰ ਕੰਮ ਕਰੂਗੀ, ਜੇ ਆਪਣਾ ਹੁਣ ਆਪਾਂ ਬੀਏ ਕੀਤੀ ਆ, ਡਿਗਰੀਆਂ ਕੀਤੀਆਂ, ਨੌਕਰੀ ਮਿਲੀ, ਆਪਾਂ ਲੋਕਾਂ ਦੇ ਧੱਕੇ ਹੀ ਖਾਂਦੇ ਆ। ਸਾਨੂੰ ਸਰਕਾਰ ਨੌਕਰੀ ਦੇਵੇ, ਆਪਾਂ ਵੋਟਾਂ ਕਿਉਂ ਨਾ ਦਈਏ?
ਤੇ ਵੋਟ ਪਾਓਗੇ ਤੁਸੀਂ ਵੈਸੇ?
ਵੋਟ ਸਤਿ ਸ੍ਰੀ ਅਕਾਲ ਸਾਰੀ ਸਰਕਾਰਾਂ ਨੂੰ। ਮੇਨ ਗੱਲ ਉਹੀ, ਕੋਈ ਵੀ ਆ ਜਿੱਥੇ ਮਰਜ਼ੀ ਜਾਵੇ।
ਕਿਆ ਬਾਤ ਹੈ ਜੀ, ਕੋਈ ਵੀ ਆਵੇ। ਹਾਂਜੀ ਭਾਜੀ, ਇਸ ਵਾਰ ਇਲੈਕਸ਼ਨ ਆ ਰਹੇ ਆ, ਕਿਹੜਾ ਲੀਡਰ ਪਸੰਦ ਹੈ ਜੀ, ਕਿਹਨੂੰ ਵੋਟ ਪਾਓਗੇ ਜੀ?
ਜਿਹੜਾ ਵਧੀਆ ਸਾਡੇ ਅੰਮ੍ਰਿਤਸਰ ਲਈ, ਹਲਕੇ ਲਈ ਸੋਚੇਗਾ ਉਹਨੂੰ।
ਕੀ ਕੌਣ ਹਾਲੇ ਤੱਕ ਵਧੀਆ ਲੱਗ ਰਿਹਾ ਜੀ?
ਅਜੇ ਤੱਕ ਤੇ ਆਪਾਂ ਸੋਚਿਆ ਹੀ ਨਹੀਂ ਕੁਛ ਐਵੇਂ ਤੁਹਾਨੂੰ ਕਹੀਏ।
ਹਾਲੇ ਤੱਕ ਭਾਈ ਆਪ- ਆਪਾਂ ਜਿਹੜਾ ਲੀਡਰ ਦੀ ਕਹਿੰਦੇ, ਆਪਾਂ ਮਿਹਨਤ ਕਰਕੇ ਖਾਈਦੀ, ਆਪਾਂ ਨੂੰ ਕਿਸੇ ਲੀਡਰ ਨਾਲ ਕੋਈ ਲੈਣਾ ਦੇਣਾ ਨਹੀਂ।
ਕੋਈ ਲੈਣਾ ਦੇਣਾ। ਵੋਟ ਪਾਣੀ ਕਿ ਨਹੀਂ?
ਕੋਈ। ਹਾਂਜੀ, ਵੋਟ ਸਾਡੀ ਮਰਜ਼ੀ, ਆਪਾਂ ਪਾਈਏ ਨਾ ਪਾਈਏ, ਕੋਈ ਇਰਾਦਾ ਨਹੀਂ, ਆਪਾਂ ਆਪ ਲੀਡਰ ਹੈਗੇ ਆ।
ਵੋਟ ਹਾਲੇ ਕੋਈ ਇਰਾਦਾ ਨਹੀਂ ਹੈ। ਤਾਂ ਬਿਲਕੁਲ ਆਪ ਲੀਡਰ ਹਾਂ, ਤਾਂ ਇਹ ਬੜੀ ਵਧੀਆ ਗੱਲ ਹੈ ਕਿ ਅਸੀਂ ਆਪ ਦੇ ਆਪਣੇ ਲੀਡਰ ਆ। ਕੁਝ ਮਹਿਲਾਵਾਂ ਨਾਲ ਗੱਲ ਕਰਾਂਗੇ। ਮੈਡਮ, ਇਲੈਕਸ਼ਨ ਆ ਰਹੇ ਆ ਤੇ ਫਿਰ ਕਿਹੜੀ ਪਾਰਟੀ ਨੂੰ ਵੋਟ, ਕਿਹੜਾ ਲੀਡਰ ਚੰਗਾ ਲੱਗ ਰਿਹਾ ਜੀ
ਮੈਨੂੰ ਇਸ ਬਾਰੇ ਕੋਈ ਪਤਾ ਨਹੀਂ, ਉਹ ਨੌਲੇਜ ਨਹੀਂ ਹੈ ਕਿਸੇ ਚੀਜ਼ ਦੀ।
ਤੁਹਾਨੂੰ ਜੀ?
ਆਹ ਵੋਟ ਪਾਈ ਨੀ।
ਵੋਟ ਪਾਉਂਦੇ ਹੋ ਨਾ?
ਹਾਂ, ਪਾਉਂਦੇ ਆ, ਪਰ ਪਿਛਲੀ ਵਾਰੀ ਕਾਂਗਰਸ, ਕਾਂਗਰਸ।
ਐਤਕੀ ਕਿਹਨੂੰ ਪਾਣੀ ਫਿਰ ਵੋਟ? ਕਾਂਗਰਸ ਨੂੰ?
ਹਾਂਜੀ।
ਕਾਂਗਰਸ ਵਧੀਆ। ਤਾਂ ਬਿਲਕੁਲ ਕਾਂਗਰਸ ਪਾਰਟੀ ਦਾ ਪਹਿਲਾ ਆਇਆ ਤੇ ਇੱਕ ਭਾਈ ਸਾਹਿਬ ਨਾਲ ਗੱਲ ਕਰਨੇ ਆ। ਹਾਂਜੀ ਭਾਈ ਸਾਹਿਬ, ਕਿਹਨੂੰ ਵੋਟ ਪਾਣੀ ਆ? ਕੀ ਵੋਟਾਂ ਆ ਗਈਆਂ ਫਿਰ? ਪਾ ਦਾਂਗੇ ਯਾਰ, ਜਿੰਨੂੰ ਮਰਜ਼ੀ ਯਾਰ। ਨਹੀਂ, ਫੇਰ ਵੀ ਕਿਹੜਾ ਲੀਡਰ ਪਸੰਦ ਆ, ਕਿਹੜਾ ਪਸੰਦ ਆ? ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲੀਡਰ ਦੀ ਪਸੰਦ ਹੈ। ਕੁਝ ਲੋਕ ਆਰਾਮ ਕਰ ਰਹੇ ਨੇ, ਸ਼ਾਮ ਦਾ ਸਮਾਂ ਹੈ। ਤਾਂ ਭਾਈ ਸਾਹਿਬ ਇੱਕ ਬੜੇ ਵੀਆਈਪੀ ਮੋਡ 'ਤੇ ਬੈਠੇ ਨੇ। ਹਾਂਜੀ ਭਾਜੀ, ਕੀ ਹਾਲ ਚਾਲ ਜੇ? ਕਿਹਨੂੰ ਵੋਟ ਪਾਣੀ ਹੈ? ਵੋਟ ਕਿਹਨੂੰ ਪਾਣੀ ਹੈ?
ਵੋਟ ਅੰਮ੍ਰਿਤਪਾਲ ਅੰਮ੍ਰਿਤਪਾਲ ਨੂੰ ਪਾਉਣੀ ਹੈ।
ਕਿਹਨੂੰ?
ਅੰਮ੍ਰਿਤਪਾਲ ਨੂੰ।
ਕਿਉਂ?
ਕਿਉਂ? ਉਹ ਚੰਗਾ ਕਰਦਾ ਪਿਆ।
ਚੰਗਾ ਕਰਦੇ ਆ। ਤਾਂ ਬਿਲਕੁਲ ਤੁਸੀਂ ਭਾਜੀ ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ?
ਅਸੀਂ ਜਿਹੜੀ ਸਰਕਾਰ ਚੱਲੂਗੀ ਮਹਾਰਾਜ।
ਨਹੀਂ, ਫੇਰ ਵੀ ਕਿਹਨੂੰ ਪਾਣੀ ਹੈ ਤੇ ਵੋਟਾਂ ਤੇ ਆ ਗਈਆਂ।
ਆਮ ਪਾਰਟੀ।
ਆਮ ਪਾਰਟੀ ਨੂੰ?
ਹਾਂਜੀ।
ਕਾਰਨ?
ਕਾਰਨ ਠੀਕ ਹੈ, ਬਿੱਲ ਬੁੱਲ ਮਾਫ ਹੈ ਹਾਲੇ ਤੱਕ ਤੇ।
ਅੱਛਾ,
ਗਾਂਹ ਵੀ ਚੱਲੀ ਜਾਊਗਾ ਤਾਂ ਠੀਕ ਹੈ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਆਮ ਪਾਰਟੀ ਨੂੰ ਵੋਟ ਪਾਉਂਦੇ ਨਜ਼ਰ ਆ ਰਹੇ ਨੇ ਸਮਰਥਕ। ਹਾਂਜੀ ਭਾਜੀ, ਕਿਹਨੂੰ ਵੋਟ ਪਾਣੀ ਹੈ?
ਆਮ ਪਾਰਟੀ।
ਆਮ ਪਾਰਟੀ ਨੂੰ।
ਸਾਡੀ ਗੁਰਜੀਤ ਔਜਲੇ ਨੂੰ।
ਹਾਂਜੀ,
ਕਾਂਗਰਸ ਨੂੰ ਪੱਕੀ ਆ ਗੁਰਜੀਤ ਔਜਲਾ।
ਕਾਰਨ?
ਉਹ ਵਧੀਆ ਬੰਦਾ, ਅੰਮ੍ਰਿਤਸਰ ਹਲਕੇ ਲਈ ਠੀਕ ਹੈ।
ਅੱਛਾ,
ਨਾਲੇ ਆਪਾਂ ਜਾਣਦੇ ਵੀ ਆ ਖਾਸ ਕਰ ਉਹਨੂੰ, ਵਧੀਆ ਬੰਦਾ।
ਅੱਛਾ, ਤੁਸੀਂ ਕਿਹਨੂੰ ਪਾਣੀ ਵੋਟ?
ਅਸੀਂ वोट नहीं आती जी यहाँ, यूपी में आती है जी।
हाँ हाँ, यूपी में आती है।
हाँ जी।
तो यूपी में किसको वोट डालता हो?
अब जब इलेक्शन यहाँ है तो वहाँ वोट कैसे डालेगा जी?
वहां पर कौन अच्छा लगता है तुम्हें?
हमारे यहाँ तो योगी है जी।
हाँ, योगी है। तो ਬਿਲਕੁਲ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਹਾਂਜੀ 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 ਭਾਜੀ ਦੱਸੋ। ਆਏ ਉਦਾਸ ਨੇ ਵਿਚਾਰੇ, ਇਹਨਾਂ ਨੂੰ ਨਹੀਂ ਚੰਗਾ ਲੱਗ ਰਿਹਾ ਕੋਈ ਵੋਟ। ਲੇਕਿਨ ਅਸੀਂ ਬਾਜ਼ਾਰ ਦੇ ਵਿੱਚ ਖੜੇ ਹਾਂ, ਤਾਂ ਬਾਜ਼ਾਰ ਦੀ ਇਹ ਤੁਹਾਨੂੰ ਗਤੀਵਿਧੀ ਦੱਸ ਰਹੇ ਹਾਂ। ਬੜਾ ਭਰਿਆ ਬਾਜ਼ਾਰ ਹੈ, ਤਾਂ ਇੱਥੇ ਲੋਕ ਅਕਸਰ ਆਵਾਜਾਈ ਜਿਹੜੀ ਸਭ ਤੋਂ ਜ਼ਿਆਦਾ ਹੁੰਦੀ ਹੈ, ਤਾਂ ਇੱਥੇ ਲੋਕ ਆਉਂਦੇ ਨੇ ਔਰ ਇਸ ਕਰਕੇ ਅਸੀਂ ਹਲਕਾ ਵਾਈਜ਼ ਚੱਲ ਰਹੇ ਹਾਂ, ਹਲਕੇ ਦੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਤਾਂ ਤਾਂ ਕਿ ਇੱਕ ਜ਼ਮੀਨੀ ਹਕੀਕਤ ਤੁਹਾਨੂੰ ਦੱਸ ਸਕੀਏ ਕਿ ਆਖਿਰਕਾਰ ਲੋਕ ਕਿਸ ਨੂੰ ਚਾਹੁੰਦੇ ਨੇ। ਤਾਂ ਕੁਝ ਹੋਰ ਵੀ ਲੋਕ ਦੁਕਾਨਦਾਰ ਬਾਹਰ ਖੜੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਈ ਵਾਰ ਕਿਸੇ ਦਾ ਮਨ ਹੁੰਦਾ। ਹਾਂਜੀ ਭਾਜੀ, ਇਲੈਕਸ਼ਨ ਆ ਗਏ, ਫਿਰ ਕਿਹਨੂੰ ਵੋਟ ਪਾਣੀ ਜੇ ਐਤਕੀ?
ਮਹਾਰਾਜ ਜਿਹਨੂੰ ਮੋਦੀ ਨੂੰ ਪਾ ਦਾਂਗੇ, ਹੋਰ ਕਿਹਨੂੰ ਪਾਉਣੀ ਹੈ?
ਅੱਛਾ, ਕਾਰਨ?
ਹੋਰ ਕਿਹਨੂੰ? ਕਾਰਨ ਕੀ ਹੈ? ਆਮ ਆਦਮੀ ਪਾਰਟੀ ਕੀ ਕਰਕੇ ਦਿੱਤੀ ਹੈ?
ਹੂੰ
ਕੀ ਕੀਤਾ? ਕੁਝ ਨਹੀਂ ਕੀਤਾ।
ਅੱਛਾ
ਇਹ ਕਲੀਨਿਕ ਖੋਲ ਦਿੱਤਾ, ਮਾੜੇ ਮੋਟੇ ਗਰੀਬਾਂ ਨੂੰ ਪਾਤਾ, ਹੋਰ ਕੀ ਕੀਤਾ?
ਅੱਛਾ,
ਚਲੋ ਮੋਦੀ ਨੇ ਜੋ ਕੁਝ ਕੀਤਾ, ਸਭ ਨੂੰ ਪਾਇਆ, ਸਭ ਨੂੰ ਆਇਆ। ਆਪਾਂ ਤਾਂ ਉਹਨਾਂ ਨੂੰ ਦੇਵਾਂਗੇ ਵੋਟ ਬਸ।
ਵੋਟ। ਬਿਲਕੁਲ ਜੀ ਬਿਲਕੁਲ। ਤਾਂ ਤੁਸੀਂ ਵੇਖ ਸਕਦੇ ਹੋ ਤੇ ਵੋਟ ਕਿਹਨੂੰ ਪਾਣੀ ਹੈ, ਤੇ ਦੁਕਾਨਦਾਰ ਸਾਹਿਬ ਬੈਠੇ ਨੇ। ਹਾਂਜੀ ਭਾਜੀ, ਵੋਟਾਂ ਆ ਰਹੀਆਂ, ਫਿਰ ਕਿਹੜਾ ਲੀਡਰ ਪਸੰਦ ਜੇ ਜੀ?
ਹੂੰ ਨੋ ਕਮੈਂਟ।
ਨੋ ਕਮੈਂਟਸ। ਬਹੁਤ ਵਧੀਆ ਗੱਲ ਹੈ ਜੀ। ਸਰ, ਕੀ ਕਹਿਣਾ ਚਾਹੋਗੇ? ਕੀ?
ਨਹੀਂ ਸਰ, ਕੁਛ ਨਹੀਂ, ਕੁਛ ਨਹੀਂ ਸਰ।
ਹਾਂਜੀ, ਕੁਛ ਨਹੀਂ ਜੀ, ਬਿਲਕੁਲ ਠੀਕ ਹੈ। ਤਾਂ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਜ਼ਮੀਨੀ ਪੱਧਰ ਦੇ ਉੱਤੇ। ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ, ਫੇਰ ਬਾਰ-ਬਾਰ ਦੱਸ ਰਹੇ ਹਾਂ, ਅੰਮ੍ਰਿਤਸਰ ਦੇ ਹਲਕਾ ਪੂਰਬੀ ਪੂਰਬੀ ਹਲਕਾ ਜਿਹੜਾ ਹੈ ਉਹਦੇ ਵਿੱਚ ਮੌਜੂਦ ਹਾਂ। ਤਾਂ ਤੁਸੀਂ ਵੇਖੋ ਕਿ ਲੋਕ ਦੁਕਾਨਾਂ ਤੇ ਇਸ ਵੇਲੇ ਵਿਅਸਤ ਨੇ। ਤਾਂ ਇਸੀ ਲੋਕਾਂ ਦਾ ਦਿਲ ਜਾਣਨ ਆਇਆ ਕਿ ਆਖਿਰਕਾਰ ਲੋਕ ਕੀ ਚਾਹੁੰਦੇ ਨੇ। ਤਾਂ ਇੱਕ ਹੋਰ ਦੁਕਾਨ ਤੇ ਆਏ ਆ, ਇੱਥੇ ਭਾਈ ਸਾਹਿਬ ਨਾਲ ਗੱਲ ਕਰ ਰਹੇ, ਮਾਲਸ਼ਾਂ ਚੱਲ ਰਹੀਆਂ ਨੇ। ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾਣਾ ਐਤਕੀ?
ਕਿਹਨੂੰ ਪਾਈਏ?
ਨਹੀਂ, ਤੁਸੀਂ ਦੱਸੋ ਜੀ।
ਅੰਮ੍ਰਿਤਪਾਲ ਨੂੰ ਪਾਉਣੀ ਵੋਟ।
ਅੰਮ੍ਰਿਤਪਾਲ ਨੂੰ? ਪਰ ਹਲਕਾ ਅੰਮ੍ਰਿਤਸਰ ਦਾ East ਪੈਂਦਾ ਨਾ ਇੱਥੇ।
ਹਾਂਜੀ। ਸਾਡਾ ਹੈਗਾ ਸ਼ਹਿਰ ਜੰਡਿਆਲਾ ਗੁਰੂ, ਜੰਡਿਆਲਾ ਲੱਗਾ ਸਾਡਾ।
ਅੱਛਾ ਜੀ, ਜੰਡਿਆਲਾ ਇਲਾਕਾ ਜੀ।
ਹਾਂਜੀ।
ਹਾਂਜੀ ਭਾਜੀ ਤੁਸੀਂ?
ਅਸੀਂ ਵੀ ਅੰਮ੍ਰਿਤਪਾਲ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇੱਥੇ ਜਿਹੜੇ ਬਾਹਰਲੇ ਇਲਾਕਿਆਂ ਤੋਂ ਲੋਕ ਆਏ ਨੇ, ਤਾਂ ਉਹ ਇੱਕ ਇਹ ਵੀ ਗੱਲ ਕਰ ਰਹੇ ਨੇ। ਤਾਂ ਹੋਰ ਲੋਕਾਂ ਨਾਲ ਗੱਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਲੋਕਾਂ ਦਾ ਕਿੱਦਾਂ ਦਾ ਵਿਊ ਹੈ। ਤਾਂ ਭਾਈ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ, ਇਲੈਕਸ਼ਨ ਆ ਗਈ ਹੈ, ਫਿਰ ਕਿਹੜਾ ਲੀਡਰ ਪਸੰਦ ਹੈ, ਕਿਹਨੂੰ ਵੋਟ ਪਾਣੀ ਜੀ?
ਕੀ ਦੱਸ? ਹਾਂਜੀ।
ਕਿਹੜਾ ਲੀਡਰ ਪਸੰਦ ਜੀ?
ਲੀਡਰ ਤੇ ਸਾਰੇ ਹੀ ਪਸੰਦ ਆ ਜੀ, ਕੋਈ ਕੰਮ ਕਰਨ ਵਾਲਾ ਹੋਵੇ ਚੰਗੇ ਤਾਂ ਉਹਨੂੰ ਹੀ ਪਾਵਾਂਗੇ।
ਅੱਛਾ ਜੀ,
ਲੀਡਰ ਤੇ ਸਾਰੇ ਸਹੀ ਆ, ਪਰ ਕੰਮ ਸਹੀ ਕਰਨ।
ਕਿਹੜੇ ਕਿਹਨੂੰ ਵੋਟ ਪਾਣੀ ਹੈ ਜੀ?
ਦੇਖੋ ਵਾਲਿਆਂ ਨੂੰ ਦੱਸ ਦਾਂਗੇ ਜਦੋਂ ਵੋਟ ਆਏਗੀ।
ਵੋਟ ਪਾਣੀ ਹੈ ਨਾ?
ਪਾਣੀ ਪਾਣੀ ਉਹਦਾ ਉਹ ਸਾਡਾ ਹੱਕ ਬਣਦਾ, ਉਹਦੇ ਪਾਣੀ ਪਾਣੀ ਆ।
ਅੱਛਾ, ਉਦੋਂ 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 ਡਿਸਾਈਡ ਕਰਾਂਗੇ।
ਬਿਲਕੁਲ ਬਿਲਕੁਲ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਲੋਕ ਕਹਿ ਰਹੇ ਨੇ ਕਿ ਉਸ ਵੇਲੇ ਡਿਸਾਈਡ ਕਰਾਂਗੇ ਜਿਸ ਵੇਲੇ ਵੋਟ ਹੋਏਗੀ। ਤਾਂ ਲੋਕ, ਕਈ ਲੋਕ ਨਹੀਂ ਦੱਸ, ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਭਾਈ ਸਾਹਿਬ, ਫਿਰ ਵੋਟ ਆ ਗਈ ਹੈ, ਕਿਹਨੂੰ ਵੋਟ ਪਾਓਗੇ ਐਤਕੀ?
ਅਕਾਲੀਆਂ ਨੂੰ ਭਾਈ।
ਹਾਂਜੀ?
ਅਕਾਲੀਆਂ ਨੂੰ ਭਾਈ।
ਕਾਰਨ?
ਕਾਰਨ ਭਾਈ ਆਹੀ ਬਸ।
AkaliDal.
AkaliDal ਤੱਕੜੀ ਜਿੰਦਾਬਾਦ।
ਤਕੜੀ ਜਿੰਦਾਬਾਦ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਤਕੜੀ ਜਿੰਦਾਬਾਦ ਕਹਿ ਰਹੇ ਨੇ। ਤਾਂ ਅਸੀਂ ਹਲਕੇ ਦੇ ਵਿੱਚ ਮੌਜੂਦ ਹਾਂ, ਤਾਂ ਵਾਰਡ ਵਾਈਜ਼ ਅਸੀਂ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਹਰ ਵਾਰਡ ਦੇ ਵਿੱਚ ਲੋਕਾਂ ਤੱਕ ਪਹੁੰਚ ਕਰ ਸਕੀਏ, ਵੱਧ ਤੋਂ ਵੱਧ ਲੋਕਾਂ ਤੱਕ ਜਾ ਸਕੀਏ ਕਿ ਉਹਨਾਂ ਕੋਲ ਪੁੱਛੀਏ ਕਿ ਆਖਿਰਕਾਰ ਉਹਨਾਂ ਦਾ ਮਨ ਕਿੱਧਰ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ East ਹਲਕਾ ਜਿਹੜਾ ਕਿ ਬੜਾ ਪ੍ਰੋਮੀਨੈਂਟ ਹਲਕਾ ਮੰਨਿਆ ਜਾਂਦਾ ਹੈ ਔਰ ਵੀਆਈਪੀ ਸੀਟ ਇਸ ਕਰਕੇ ਮੰਨੀ ਜਾਂਦੀ ਹੈ ਕਿ ਇੱਥੇ ਨਵਜੋਤ ਸਿੰਘ ਸਿੱਧੂ ਇਲੈਕਸ਼ਨ ਲੜੇ ਨੇ ਔਰ ਬਿਕਰਮ ਸਿੰਘ ਮਜੀਠੀਆ ਵੀ ਇੱਥੇ ਚੋਣ ਲੜ ਚੁੱਕੇ ਨੇ। ਤਾਂ ਇੱਕ ਪ੍ਰੋਮੀਨੈਂਟ ਹਲਕਾ ਹੈ, ਉਹਦੇ ਵਿੱਚ ਅਸੀਂ ਮੌਜੂਦ ਹਾਂ। ਤਾਂ ਭਾਈ ਸਾਹਿਬ ਨਾਲ ਵੀ ਗੱਲ ਕਰ ਲੈਂਦੇ ਹਾਂ। ਹਾਂਜੀ ਭਾਈ ਸਾਹਿਬ, ਵੋਟਾਂ ਆ ਰਹੀਆਂ, ਕਿਹਨੂੰ ਵੋਟ ਪਾਣੀ ਜੇ?
हमारी वोट ही नहीं है यहाँ पर।
ਨਹੀਂ ਜੀ। ਹਾਂਜੀ ਭਾਜੀ, ਕਿੱਧਰ ਵੋਟ ਪਾਣੀ ਜੇ?
ਬੀਜੇਪੀ ਨੂੰ ਪਾਵਾਂਗੇ ਭਾਈ।
ਬੀਜੇਪੀ ਨੂੰ? ਕਾਰਨ?
ਕਾਰਨ ਚਾਹੀਦੀ ਜਿਹੜੀ ਚੀਜ਼ ਲਾਈਕ ਕਰਦੇ, ਜਿਹੜੀ ਚੀਜ਼ ਨੂੰ ਮੋਦੀ ਨੂੰ ਲਾਈਕ ਕਰਦੇ ਆ, ਬੀਜੇਪੀ ਨੂੰ ਪਾਵਾਂਗੇ।
ਬਿਲਕੁਲ, ਮੋਦੀ ਨੂੰ ਲਾਈਕ ਕਰਦੇ ਆ, ਵੋਟ ਬੀਜੇਪੀ ਨੂੰ ਪਾਵਾਂਗੇ। ਤਾਂ ਹਰ ਤਰ੍ਹਾਂ ਦੇ ਲੋਕ ਨੇ, ਅਨਕਟ ਇਸ ਕਰਕੇ ਦੱਸ ਰਹੇ ਹਾਂ ਕਿ ਹਰ ਬੰਦੇ ਦੀ ਭਾਵਨਾ ਹੁੰਦੀ ਹੈ ਕਿ ਜੋ ਦਿਲ ਦੀ ਗੱਲ ਹੈ ਉਹ ਮੂੰਹ ਤੇ ਆਣੀ ਚਾਹੀਦੀ ਹੈ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਸ਼ਾਮ ਦਾ ਸਮਾਂ ਹੈ, ਲੋਕ ਅਕਸਰ ਘਰੋਂ ਨਿਕਲਦੇ ਨੇ। ਤਾਂ ਕੁਝ ਹੋਰ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਭਾਈ ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਫਿਰ?
ਆ ਬਾਬੂ ਹਣਾ ਨੂੰ ਪੁੱਛੋ ਪਹਿਲਾਂ ਕਿਹਨਾਂ ਨੂੰ ਪਾਣੀ ਹੈ।
ਲਓ ਜੀ ਭਾਜੀ, ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਜੀ?
ਕਿਸੇ ਨੂੰ ਨਹੀਂ,
ਹਾਂਜੀ, ਕਾਰਨ?
ਕਿਸੇ ਨੂੰ ਨਹੀਂ। ਕਾਰਨ ਤੁਹਾਡੇ ਸਾਹਮਣੇ ਆ, ਵੇਖ ਲਓ।
ਪਰ ਕਹਿੰਦੇ ਵੋਟ ਪਾਣੀ ਚਾਹੀਦੀ ਹੈ।
ਆ ਪਾਣੀ ਤੇ ਜ਼ਰੂਰ ਚਾਹੀਦੀ ਹੈ, ਪਰ ਉੱਥੇ ਉਹ do not ਦਾ ਵੀ ਲਿਖਿਆ ਹੁੰਦਾ।
ਹੂੰ ਹੂੰ ਅੱਛਾ, ਉੱਧਰ ਵੀ ਜਾ ਸਕਦੇ ਆ।
ਜੇ ਤਾਂ ਨਹੀਂ, ਹਾਂ ਬਿਲਕੁਲ।
ਬਿਲਕੁਲ ਬਿਲਕੁਲ ਬਿਲਕੁਲ। ਆ ਭਾਜੀ, ਫਿਰ ਕਿੱਧਰ ਵੋਟ ਪਾਣੀ ਆ ਕੀ?
ਵੋਟ ਪਾਈਏ ਕਿੱਥੇ? ਸਾਨੂੰ ਤੇ ਆਪ ਸਮਝ ਨਹੀਂ ਆਉਂਦੀ ਕਿੱਥੇ ਪਾਈਏ।
ਫਿਰ ਵੀ ਕਿਹੜਾ ਲੀਡਰ ਪਸੰਦ ਹੈ? ਪ- ਚਾਰ ਪੰਜ ਲੀਡਰ ਮੈਦਾਨ 'ਚ ਨੇ।
ਲੀਡਰ ਵੇਖੋ, ਲੀਡਰ ਤੇ ਬਥੇਰੇ ਆ, ਹੁਣ ਕੋਈ ਕੰਮ ਕਰਨ ਵਾਲਾ ਆਏਗਾ ਤੇ ਫਿਰ ਉਹਨੂੰ ਵੋਟ ਵੀ ਪਾ ਦਾਂਗੇ।
ਤੇ ਖਾਲੇ ਆਇਆ ਨਹੀਂ ਕੰਮ ਕਰਨ ਵਾਲਾ, ਹੁਣ ਤੇ ਬ- ਬਹੁਤ ਥੋੜੇ ਦਿਨ ਹੀ ਰਹਿ ਗਏ ਚੋਣਾਂ ਨੂੰ।
ਆਇਆ ਕੋਈ ਵੀ ਨਹੀਂ।
ਅਸੀਂ ਕੋਈ ਨਜ਼ਰ ਨਹੀਂ ਆਉਂਦਾ, ਮਹਿੰਗਾਈ ਇੰਨੀ ਆ ਵੇਖੋ।
ਅੱਛਾ, ਵੋਟ ਪਾਣੀ ਹੈ
ਬੇਰੁਜ਼ ਉਹ ਤੇ ਪਾਵਾਂਗੇ, ਬੇਰੁਜ਼ਗਾਰੀ ਇੰਨੀ ਆ।
ਪਰ ਪਾਣੀ ਕਿਹਨੂੰ ਹੈ ਨਹੀਂ ਦੱਸਣਾ।
ਇਹ ਨਹੀਂ ਦੱਸਣਾ।
ਆਹ ਬਹੁਤ ਵਧੀਆ ਗੱਲ ਹੈ। ਤਾਂ ਇਹ ਇੱਕ ਫੈਕਟ ਇਸ ਵਾਰ ਦੇ ਜਿਹੜੇ ਸਰਵੇ ਜਿਹੜੇ ਆ ਰਹੇ ਨੇ, ਉਹਨਾਂ 'ਚ ਇਹ ਚੀਜ਼ ਨਜ਼ਰ ਆਈ ਹੈ ਕਿ ਲੋਕ ਇਹ ਕਹਿ ਰਹੇ ਨੇ ਕਿ ਜਿਹੜੇ ਅਸੀਂ ਇਸ ਵਾਰ ਵੋਟ ਪਾਵਾਂਗੇ, ਪਰ ਕਿਹਨੂੰ ਪਾਣੀ ਹੈ ਨਹੀਂ ਦੱਸਣਾ। ਤਾਂ ਇਹ ਇਸ ਵਾਰ ਚੰਗੀ ਚੀਜ਼ ਦੇਖਣ ਨੂੰ ਮਿਲੀ ਹੈ। ਤਾਂ ਤੁਹਾਨੂੰ ਤਸਵੀਰ ਲਗਾਤਾਰ ਸਾਂਝੀ ਕਰ ਰਹੇ ਹਾਂ। ਕੁਝ ਦੁਕਾਨਦਾਰ ਸਾਹਿਬ ਮੌਜੂਦ ਨੇ, ਗੱਲਬਾਤ ਕਰਨ ਦਾ ਕੋਸ਼ਿਸ਼ ਕਰਾਂਗੇ ਉਹਨਾਂ ਕੋਲ ਵੀ। ਹਾਂਜੀ ਭਾਈ ਸਾਹਿਬ, ਵੋਟਾਂ ਆ ਗਈਆਂ, ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ? ਬੜੇ ਮੈਦਾਨ 'ਚ ਨੇ, ਚਾਰ ਲੀਡਰ ਮੈਦਾਨ 'ਚ ਨੇ।
ਬਸ ਮੇਰੀ ਗੱਲ ਸੁਣ, ਮੈਂ ਮੁਲਾਜ਼ਮ ਹਾਂ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਤਾਂ ਤੁਸੀਂ ਵੇਖੋ ਕਿ ਅਸੀਂ ਇਸ ਵੇਲੇ ਮਾਰਕੀਟ 'ਚ ਮੌਜੂਦ ਹਾਂ, ਕੋਸ਼ਿਸ਼ ਕਰ ਰਹੇ ਹਾਂ ਲੋਕਾਂ ਤੱਕ ਪਹੁੰਚ ਕਰਨ ਦੀ।
ਹਾਂਜੀ ਭਾਜੀ, ਇਸ ਵਾਰ ਵੋਟਾਂ ਆਈਆਂ, ਫਿਰ ਕਿਹਨੂੰ ਵੋਟ ਪਾਣੀ ਜੇ?
ਮੇਰਾ ਕੋਈ ਨਹੀਂ, ਮੇਰਾ ਵੋਟ ਕਾਰਡ ਬਣੀ ਨਹੀਂ ਹੈ ਸਰ।
ਹਾਂ, ਤਾਂ ਬਿਲਕੁਲ ਵੋਟ ਕਾਰਡ ਨਹੀਂ ਬਣਿਆ, ਇਸ ਤਰ੍ਹਾਂ ਦਾ ਵੀ ਲੋਕ ਗੱਲ ਕਰ ਰਹੇ ਨੇ। ਤਾਂ ਕੁੱਲ ਮਿਲਾ ਕੇ ਹਲਕਾ East ਦੀ ਇੱਕ ਤਸਵੀਰ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਆਪਣੀ ਗੱਲ ਕਰ ਰਹੇ ਨੇ, ਦਿਲ ਦੀ ਗੱਲ ਕਰ ਰਹੇ ਨੇ। ਕੁਝ ਕਹਿ ਰਹੇ ਨੇ ਕਿ ਵੋਟ ਪਾਵਾਂਗੇ ਲੇਕਿਨ ਦੱਸਾਂਗੇ ਨਹੀਂ। ਤਾਂ ਉਹ ਇਹ ਜਿਹੜਾ ਕਰੰਟ ਹੈ, ਇਸ ਨੂੰ ਹਿਡਨ ਕਰੰਟ ਕਿਹਾ ਜਾਂਦਾ ਹੈ ਕਿ ਲੋਕ ਆਪਣੇ ਮਨ ਦੇ ਵਿੱਚ ਕੁਝ ਗੱਲਾਂ ਰੱਖ ਕੇ ਬੈਠੇ ਨੇ, ਲੇਕਿਨ ਉਹਨਾਂ ਕਿਹਾ ਕਿ ਅਸੀਂ ਜਨਤਕ ਨਹੀਂ ਕਰਾਂਗੇ, ਲੇਕਿਨ ਜਦੋਂ ਵੋਟ ਆਏਗਾ ਤਾਂ ਜ਼ਰੂਰ ਵੋਟ ਪਾਉਂਦੇ ਨਜ਼ਰ ਆਵਾਂਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.